ਦੂਸਰਾ ਦੇਖੋ, ਇੱਕ ਪੰਜਾਬ ਦਾ ਬੇਟਾ ਸ਼ੁਭਕਰਮਨ ਸ਼ਹੀਦ ਹੋ ਗਿਆ। ਐਡੀ ਮਾੜੀ ਪੰਜਾਬ ਦੀ ਸਰਕਾਰ ਆ, ਹਰਿਆਣੇ ਵਾਲੇ ਆ ਕੇ ਇੱਧਰਲੇ ਪਾਸੇ ਡਰੋਨਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਸਿੱਟੀ ਜਾਂਦੇ ਆ।
ਵੜਿੰਗ ਦੀ ਰਹਿਨੁਮਾਈ ਹੇਠ ਟਰੈਕਟਰ ਮਾਰਚ ਕਰ ਰਹੇ ਆ। ਬਾਕੀ ਅਸੀਂ ਕਿਸਾਨ ਸੰਯੁਕਤ ਮੋਰਚੇ ਦੇ ਨਾਲ ਹੈ। ਜਿਵੇਂ ਵੀ ਸਾਨੂੰ ਕੋਈ ਹੁਕਮ ਲਾਉਣਗੇ ਜਾਂ ਸਾਨੂੰ ਸੇਵਾ ਲਾਉਣਗੇ, ਅਸੀਂ ਉਹਨਾਂ ਨਾਲ ਹੈ।
ਮੁਕਤਸਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਅਸੀਂ ਸੌ ਦੇ ਕਰੀਬ ਟਰੈਕਟਰ ਲੈ ਕੇ ਮਾਰਚ ਕੱਢ ਰਹੇ ਹਾਂ ਤੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਸਾਨੂੰ ਕਾਲ ਸੀ ਕਿ ਤੁਸੀਂ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਟਰੈਕਟਰ ਮਾਰਚ ਕੱਢੋ।
ਜੋ ਤੇਰਾਂ ਤੋਂ ਆਹ ਅੰਦੋਲਨ ਦੁਬਾਰੇ ਅੰਦੋਲਨ ਟੂ ਦਾ ਨਾਮ ਦਿੱਤਾ ਇਹਨੂੰ, ਕਿਸਾਨੀ ਅੰਦੋਲਨ ਜਿਹੜਾ ਟੂ ਚੱਲਿਆ, ਇਸ ਤੋਂ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਸਾਡੇ ਪ੍ਰਧਾਨ ਸਾਹਿਬ ਔਰ ਸਾਰੇ ਪੰਜਾਬ ਦੇ ਕਿਸਾਨ, ਕਿਉਂਕਿ ਅਸੀਂ ਇਸ ਕਿੱਤੇ ਨਾਲ ਰਿਲੇਟਡ ਹੈਗੇ ਹਾਂ ਤੇ ਅਸੀਂ ਤਗੜੇ ਹੋ ਕੇ ਆਪਦੇ ਕਿੱਤੇ ਦਾ ਸਾਥ ਦੇਣ ਵਾਸਤੇ, ਆਪਦੇ ਗਾਂਹ ਜਵਾਕਾਂ ਦੀ ਹੋਂਦ ਵਾਸਤੇ ਇਸ ਕਿਸਾਨੀ ਅੰਦੋਲਨ 'ਚ ਆਪਦੇ ਜਿੰਨਾ ਕੁ ਤਿਲ ਫੁੱਲ ਯੋਗਦਾਨ ਪਾ ਸਕਦੇ ਹੋ, ਉਹ ਪ੍ਰਧਾਨ ਜੀ ਦੇ ਨਿਦਾ ਨਿਰਦੇਸ਼ਾਂ ਤੋਂ ਪਾ।
ਸਾਡੇ ਆਲ ਇੰਡੀਆ ਦੇ ਲੀਡਰ ਰਾਹੁਲ ਗਾਂਧੀ ਨੇ ਵੀ ਐਲਾਨ ਕਰਤਾ ਵੀ ਜਿਹੜੀ ਐਮ ਐਸ ਪੀ ਦੀ ਗਰੰਟੀ ਹੈ, ਜਦੋਂ ਸਾਡੀ ਕਾਂਗਰਸ ਦੀ ਸਰਕਾਰ ਅਗਾਂਹ ਬਣੂਗੀ, ਉਹ ਇਹਨਾਂ ਨੇ ਮੈਨੀਫੈਸਟੋ 'ਚ ਅਸੀਂ ਪਾ ਰਹੇ ਹਾਂ ਵੀ ਗਾਂਹ ਵਾਸਤੇ ਜੇ ਕਾਂਗਰਸ ਦੀ ਸਰਕਾਰ ਆਈ ਤਾਂ ਅਸੀਂ ਮੈਨੀਫੈਸਟੋ ਦੇਵਾਂਗੇ। ਤੇ ਆਹ ਲੜਾਈ ਹੈ ਜਿਹੜੀ, ਜਿਵੇਂ ਕਿਸਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹਦੇ ਸੰਬੰਧ ਵਿੱਚ ਅਸੀਂ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਨਾਲ ਸਾਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਕਿਸਾਨਾਂ ਦੇ ਨਾਲ, ਕਿਉਂਕਿ ਅਸੀਂ ਕਿਸਾਨੀ ਨਾਲ ਰਿਲੇਟਡ ਹੈ।
ਜੋ ਮੋਦੀ ਸਰਕਾਰ ਨੇ ਪਿਛਲਾ ਸਾਲਾਂ ਤੋਂ ਤਾਨਾਸ਼ਾਹੀ ਵਤੀਰਾ ਅਪਣਾਇਆ ਹੋਇਆ ਹੈ, ਇੱਕ ਬਾਰਡਰ ਬਣਾਤਾ ਹਰਿਆਣੇ ਦਾ ਤੇ ਪੰਜਾਬ ਦਾ, ਉਸ ਸੰਬੰਧ ਵਿੱਚ ਅੱਜ ਟਰੈਕਟਰ ਮਾਰਚ, ਰੋਸ ਮਾਰਚ ਕੀਤਾ ਜਾ ਰਿਹਾ ਕਿਸਾਨਾਂ ਦੀ ਹਮਾਇਤ ਵਿੱਚ,
ਪਹਿਲਾਂ ਵੀ ਡੇਢ ਸਾਲ ਪਹਿਲਾਂ ਆਪਣੇ ਕਿਸਾਨ ਦਿੱਲੀ ਦੇ ਵਿੱਚ ਗਏ ਸੀ, ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ।
ਤਾਂ ਜੋ ਗੂੰਗੀ ਬੋਲੀ ਜਿਹੜੀ ਸਰਕਾਰ ਆ ਭਾਜਪਾ ਦੀ, ਉਹਨਾਂ ਦੇ ਕੰਨਾਂ ਵਿੱਚ ਕੁਝ ਪਹੁੰਚ ਸਕੇ ਕਿ ਇਦਾਂ ਦਾ ਵਤੀਰਾ ਤਾਂ ਕਦੇ ਅਜੇ ਤੱਕ ਕਿਸੇ ਵਿਰੋਧੀ ਦੇਸ਼ ਨੇ ਜਿਹੜਾ ਆਪਣੇ ਐਂਟੀ ਉਹਨੇ ਵੀ ਨਹੀਂ ਕਦੇ ਕਿਸ ਤਰ੍ਹਾਂ ਨਹੀਂ ਕੀਤਾ ਜਿਸ ਤਰ੍ਹਾਂ ਦਾ ਇਹ ਸਰਕਾਰ ਅਪਣਾ ਰਹੀ ਹੈ।
ਸਾਰੇ ਕਿਸਾਨ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਨਰਿੰਦਰ ਮੋਦੀ ਨੂੰ ਵੀ ਇਹ ਦੱਸਣਾ ਚਾਹੁੰਦੇ ਨੇ ਵੀ ਪੰਜਾਬ ਦੇ ਕਿਸਾਨ ਅਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੰਜਾਬ ਦੇ ਵਿੱਚ ਬੈਠੇ ਨੇ, ਜਦੋਂ ਵੀ ਸਾਨੂੰ ਕਿਸਾਨ ਜਥੇਬੰਦੀ ਸੁਨੇਹਾ ਲਾਊਗੀ, ਇਹ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਦਿੱਲੀ ਵੱਲ ਕੂਚ ਕਰਨਗੇ।
ਸਾਰੇ ਪੰਜਾਬ ਦੀ ਕਾਲ ਸੀਗੀ ਵੀ ਦਿੱਲੀ ਵੱਲ ਮੂੰਹ ਕਰਕੇ ਆਪਾਂ ਟਰੈਕਟਰ ਠੱਲਣੇ ਆ, ਕਿਉਂਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਪ੍ਰਧਾਨ ਸਾਹਿਬ ਜਿਵੇਂ ਕਹਿ ਰਹੇ ਆ ਵੀ ਅਸੀਂ ਪਿੱਛੋਂ ਕਿਸਾਨਾਂ ਦੀ ਬੈਕ ਤੋਂ ਹੋ ਕੇ ਅਸੀਂ ਸਾਥ ਦੇਵਾਂਗੇ। ਜੇ ਸਾਨੂੰ ਐਸਕੇਐਮ ਜਾਂ ਸੰਯੁਕਤ ਕਿਸਾਨ ਮੋਰਚਾ ਸਾਰੇ ਆਗੂ ਸਾਹਿਬਾਨ ਕਹਿਣਗੇ ਤਾਂ ਫਿਰ ਅਸੀਂ ਆਪਦੇ ਹਲਕੇ ਚੋਂ ਤਮਾਮ ਜਿੰਨਾ ਵੀ ਸਾਡੀ ਡਿਊਟੀ ਲਾਉਣਗੇ, ਵੱਧ ਤੋਂ ਵੱਧ ਕਿਸਾਨ ਲੈ ਕੇ ਅਸੀਂ ਦਿੱਲੀ ਵੀ ਜਾਣ ਨੂੰ ਤਿਆਰ ਹਾਂ।
ਮੈਮ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਜੋ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਅਸੀਂ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੀ ਰਹਿਨੁਮਾਈ ਹੇਠ ਟਰੈਕਟਰ ਮਾਰਚ ਕਰ ਰਹੇ ਹਾਂ। ਬਾਕੀ ਅਸੀਂ ਕਿਸਾਨ ਸੰਯੁਕਤ ਮੋਰਚੇ ਦੇ ਨਾਲ ਹੈ। ਜਿਵੇਂ ਵੀ ਸਾਨੂੰ ਕੋਈ ਹੁਕਮ ਲਾਉਣਗੇ ਜਾਂ ਸਾਨੂੰ ਸੇਵਾ ਲਾਉਣਗੇ, ਅਸੀਂ ਉਹਨਾਂ ਨਾਲ ਹੈ ਤੇ ਜਿਵੇਂ ਉਹ ਮਤਲਬ ਸਾਨੂੰ ਆਰਡਰ ਕਰਨਗੇ, ਅਸੀਂ ਉਹਨਾਂ ਦੇ ਨਾਲ ਹਰ ਟਾਈਪ ਨਾਲ, ਫਾਈਨੈਂਸ਼ਲੀ, ਚਾਹੇ ਚਾਹੇ ਟਰੈਕਟਰਾਂ ਦੀ ਕੋਈ ਹੈਲਪ ਉੱਥੇ ਚਾਹੀਦੀ ਹੈ ਜਾਂ ਕੋਈ ਫਸਟ ਏਡ ਵਾਸਤੇ ਕੋਈ ਹੈਲਪ ਚਾਹੀਦੀ ਹੈ, ਅਸੀਂ ਹਰ ਤਰੀਕੇ ਨਾਲ ਉਹਨਾਂ ਦੇ ਨਾਲ ਆ। Thank you so much.
ਅਹ ਦੇਖੋ ਭਰਾ, ਅਹ ਪਹਿਲਾਂ ਵੀ ਡੇਢ ਸਾਲ ਪਹਿਲਾਂ ਆਪਣੇ ਕਿਸਾਨ ਦਿੱਲੀ ਦੇ ਵਿੱਚ ਗਏ ਸੀ। ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਸੀ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ। ਐਮਐਸਪੀ ਦੀ ਮੰਗ ਮੇਨ ਕਿਸਾਨਾਂ ਦੀ ਲੰਮੇ ਸਮੇਂ ਤੋਂ ਚੱਲ ਰਹੀ ਆ ਤੇ ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਸਾਰੇ ਬਲਾਕਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਦੂਸਰਾ ਦੇਖੋ, ਇੱਕ ਪੰਜਾਬ ਦਾ ਬੇਟਾ ਸ਼ੁਭਕਰਮਨ ਸ਼ਹੀਦ ਹੋ ਗਿਆ। ਐਡੀ ਮਾੜੀ ਪੰਜਾਬ ਦੀ ਸਰਕਾਰ ਆ, ਹਰਿਆਣੇ ਵਾਲੇ ਆ ਕੇ ਇੱਧਰਲੇ ਪਾਸੇ ਡਰੋਨਾਂ ਦੇ ਨਾਲ ਅਥਰੂ ਗੈਸ ਦੇ ਗੋਲੇ ਸਿੱਟੀ ਜਾਂਦੇ ਆ ਤੇ ਉਹ ਗੋਲੀ ਮਾਰ ਕੇ ਪੰਜਾਬ ਦਾ ਬੇਟਾ ਸ਼ਹੀਦ ਕਰਤਾ। ਤੇ ਇੱਕ ਵੀ ਵਾਰੀ ਕਹਿ ਨਹੀਂ ਸਕਦੇ, ਲਾਅ ਐਂਡ ਆਰਡਰ ਹੈ ਹੀ ਨਹੀਂਗਾ punjab sarkar ਦਾ, ਉਹਦੇ ਤੇ ਕੋਈ ਕੰਟਰੋਲ ਨਹੀਂ। ਆਪਣੀ ਹੱਦ ਦੇ ਵਿੱਚ ਆ ਕੇ ਉਹ ਅਮ, ਆਪਣੇ ਕਿਸਾਨਾਂ ਤੇ ਗੋਲੀਆਂ ਚਲਾ ਰਹੇ ਆ। ਬਹੁਤ ਮ- ਮੰਦਭਾਗਾ ਅਮ, ਕੰਮ ਆ ਜਿਹੜਾ ਇਹ ਸਰਕਾਰ ਕੋਈ ਉਹਦੇ ਤੇ ਕੰਟਰੋਲ ਨਹੀਂ ਕਰ ਰਹੀ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਟਰੈਕਟਰ ਮਾਰਚ ਕੱਢਿਆ?
ਜਿਸ ਤਰ੍ਹਾਂ ਤੁਹਾਨੂੰ ਵੱਖ-ਵੱਖ ਬੁਲਾਰਿਆਂ ਨੇ ਦੱਸਿਆ ਕਿ ਅੱਜ ਅਸੀਂ ਮੁਕਤਸਰ ਵਿਧਾਨ ਸਭਾ ਹਲਕੇ ਦੇ ਪਿੰਡਾਂ ਦੇ ਵਿੱਚ ਅਸੀਂ ਸੌ ਦੇ ਕਰੀਬ ਟਰੈਕਟਰ ਲੈ ਕੇ ਮਾਰਚ ਕੱਢ ਰਹੇ ਹਾਂ। ਤੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਜੀ ਵੱਲੋਂ ਸਾਨੂੰ ਕਾਲ ਸੀ ਕਿ ਤੁਸੀਂ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਟਰੈਕਟਰ ਮਾਰਚ ਕੱਢੋ। ਤੁਹਾਨੂੰ ਪਤਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਕਿਸਾਨ ਵੀਰ ਜੋ ਬਾਰਡਰਾਂ ਤੇ ਬੈਠੇ ਕਿਸਾਨੀ ਦੇ ਹੱਕਾਂ ਦੇ ਲਈ ਨਰਿੰਦਰ ਮੋਦੀ ਦੀ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਮੰਨਣ ਵਾਸਤੇ ਗਏ ਹੋਏ ਨੇ। ਬੜਾ ਉਹਨਾਂ ਦਾ ਉੱਥੇ ਨੁਕਸਾਨ ਵੀ ਹੋਇਆ, ਕਈ ਕੀਮਤੀ ਜਾਨਾਂ ਵੀ ਚਲੇ ਗਈਆਂ। ਅਸੀਂ ਦੱਸਣਾ ਚਾਹੁੰਦੇ ਕਿਸਾਨ ਵੀਰਾਂ ਨੂੰ ਵੀ ਅਸੀਂ ਸਾਰੇ ਕਿਸਾਨ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਨਰਿੰਦਰ ਮੋਦੀ ਨੂੰ ਵੀ ਇਹ ਦੱਸਣਾ ਚਾਹੁੰਦੇ ਨੇ ਵੀ ਪੰਜਾਬ ਦੇ ਕਿਸਾਨ ਅਜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੰਜਾਬ ਦੇ ਵਿੱਚ ਬੈਠੇ ਨੇ। ਜਦੋਂ ਵੀ ਸਾਨੂੰ ਕਿਸਾਨ ਜਥੇਬੰਦੀ ਸੁਨੇਹਾ ਲਾਊਗੀ, ਇਹ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਦਿੱਲੀ ਵੱਲ ਕੂਚ ਕਰਨਗੇ। ਔਰ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਨਰਿੰਦਰ ਮੋਦੀ ਨੂੰ, ਜੋ ਕਿਸਾਨੀ ਦੀਆਂ ਜਾਇਜ਼ ਮੰਗਾਂ ਨੇ, ਚਾਹੇ ਉਹ ਐਮਐਸਪੀ ਨੇ, ਚਾਹੇ ਸਵਾਮੀਨਾਥਨ ਦੀ ਰਿਪੋਰਟ ਹੈ, ਉਹਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ। ਨੇ ਕਿਸਾਨ ਤਕੜੇ ਹੋ ਕੇ ਆਪ ਦਿੱਲੀ ਵੱਲ ਕੂਚ ਕਰਨਗੇ ਜੇ ਇਹਨਾਂ ਨੂੰ ਮੰਗਾਂ ਨਾ ਮੰਨਿਆ ਗਈਆਂ ਤਾਂ।
ਬਈ ਕੀ ਨਾਮ ਔਰ ਕੀ ਕਹਿਣਾ ਚਾਹੋਗੇ ਅੱਜ ਜੋ ਕਾਂਗਰਸ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਗੁਰਵੀਰ ਸਿੰਘ ਬਰਾੜ ਸ਼੍ਰੀ ਮੁਕਤਸਰ ਸਾਹਿਬ ਤੋਂ, ਔਰ ਅਸੀਂ ਜੋ ਅੱਜ ਟਰੈਕਟਰ ਮਾਰਚ ਕਰ ਰਹੇ ਹਾਂ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਜੋ ਤੇਰਾਂ ਤੋਂ ਆਹ ਅੰਦੋਲਨ ਦੁਬਾਰੇ ਅੰਦੋਲਨ ਟੂ ਦਾ ਨਾਮ ਦਿੱਤਾ ਇਹਨੂੰ, ਕਿਸਾਨੀ ਅੰਦੋਲਨ ਜਿਹੜਾ ਟੂ ਚੱਲਿਆ, ਇਸ ਤੋਂ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਸਾਡੇ ਪ੍ਰਧਾਨ ਸਾਹਿਬ ਔਰ ਸਾਰੇ ਪੰਜਾਬ ਦੇ ਕਿਸਾਨ, ਕਿਉਂਕਿ ਅਸੀਂ ਇਸ ਕਿੱਤੇ ਨਾਲ ਰਿਲੇਟਡ ਹੈਗੇ ਹਾਂ ਅਤੇ ਅਸੀਂ ਤਕੜੇ ਹੋ ਕੇ ਆਪਦੇ ਕਿੱਤੇ ਦਾ ਸਾਥ ਦੇਣ ਵਾਸਤੇ, ਆਪਦੇ ਅਗਾਂਹ ਜਵਾਕਾਂ ਦੀ ਹੋਂਦ ਵਾਸਤੇ ਇਸ ਕਿਸਾਨੀ ਅੰਦੋਲਨ 'ਚ ਆਪਦੇ ਜਿੰਨਾ ਕੁ ਤਿਲ ਫੁੱਲ ਯੋਗਦਾਨ ਪਾ ਸਕਦੇ ਹਾਂ, ਉਹ ਪ੍ਰਧਾਨ ਜੀ ਦੇ ਨਿਦਾ ਨਿਰਦੇਸ਼ਾਂ ਤੋਂ ਪਾ ਰਹੇ ਹਾਂ। ਔਰ ਤੁਹਾਨੂੰ ਮੈਂ ਅੱਜ ਦੱਸ ਦੇਣਾ ਚਾਹੁੰਦਾ, ਜਿਵੇਂ ਕਿਸਾਨ ਜਥੇਬੰਦੀਆਂ ਦੀ ਸੰਯੁਕਤ ਕਿਸਾਨ ਮੋਰਚੇ ਦਾ ਆ ਮੈਸੇਜ ਸੀਗਾ ਵੀ ਸਾਰੇ ਪਰਸੋਂ ਅਸੀਂ ਟਰੈਕਟਰ ਠੱਲੇ ਸੀ ਕਿਸਾਨ ਮੋਰਚੇ ਨੇ ਸਾਰੇ ਨੇ, ਸਾਰੇ ਪੰਜਾਬ ਦੀ ਕਾਲ ਸੀਗੀ ਵੀ ਦਿੱਲੀ ਵੱਲ ਮੂੰਹ ਕਰਕੇ ਆਪਾਂ ਟਰੈਕਟਰ ਠੱਲਨੇ ਹਾਂ, ਕਿਉਂਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਪ੍ਰਧਾਨ ਸਾਹਿਬ ਜਿਵੇਂ ਕਹਿ ਰਹੇ ਆ ਵੀ ਅਸੀਂ ਪਿੱਛੋਂ ਕਿਸਾਨਾਂ ਦੀ ਬੈਕ ਤੋਂ ਹੋ ਕੇ ਅਸੀਂ ਸਾਥ ਦੇਵਾਂਗੇ। ਜੇ ਸਾਨੂੰ ਐਸ ਕੇ ਐਮ ਜਾਂ ਸੰਯੁਕਤ ਕਿਸਾਨ ਮੋਰਚਾ ਸਾਰੇ ਆਗੂ ਸਾਹਿਬਾਨ ਕਹਿਣਗੇ ਤਾਂ ਫਿਰ ਅਸੀਂ ਆਪਦੇ ਹਲਕੇ ਚੋਂ ਤਮਾਮ ਜਿੰਨਾ ਵੀ ਸਾਡੀ ਡਿਊਟੀ ਲਾਉਣਗੇ, ਵੱਧ ਤੋਂ ਵੱਧ ਕਿਸਾਨ ਲੈ ਕੇ ਅਸੀਂ ਦਿੱਲੀ ਵੀ ਜਾਣ ਨੂੰ ਤਿਆਰ ਹਾਂ। ਔਰ ਜਿੰਨੇ ਕਿਸਾਨ ਮੇਰੇ ਭਰਾ ਇੱਥੇ ਆਏ ਆ, ਸਾਰੇ ਖੜ੍ਹੇ ਆ, ਹੋਰ ਵੀ ਆ ਰਹੇ ਆ, ਹਜੇ ਤੁਸੀਂ ਦੇਖੋਗੇ ਕਿ ਬੜੇ ਵੱਡੇ ਸੌ ਟਰੈਕਟਰ ਦਾ ਅੱਜ ਅਸੀਂ ਮਾਰਚ ਕਰ ਰਹੇ ਹਾਂ। ਰੂਟ ਪਲਾਨ ਤੁਹਾਨੂੰ ਦਿੰਦੇ ਹਾਂ ਔਰ ਤਕੜੇ ਹੋ ਕੇ ਗਾਂਹ ਵੀ ਸਾਨੂੰ ਐਸ ਕੇ ਐਮ ਜੋ ਵੀ ਫੈਸਲਾ ਦੇਊ, ਸਾਡੇ ਪ੍ਰਧਾਨ ਸਾਹਿਬ ਦੇਣਗੇ, ਅਸੀਂ ਤਨ ਮਨ ਧਨ ਨਾਲ ਤਕੜੇ ਹੋ ਕੇ ਕਿਸਾਨੀ ਹੱਕਾਂ ਲਈ, ਆਪਦੇ ਜੋ ਹੱਕ ਆ ਸਾਡੇ ਗਾਂਹ ਬੱਚਿਆਂ ਦੀ ਹਦੂਦ ਵਾਸਤੇ, ਅਸੀਂ ਉਹਨਾਂ ਨਾਲ ਤਕੜੇ ਹੋ ਕੇ ਪਹਿਰਾ ਦੇਵਾਂਗੇ, ਲੜਾਂਗੇ ਆਪਦੇ ਹੱਕਾਂ ਲਈ। ਔਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਹ ਕਹਿਣਾ ਚਾਹੁੰਦੇ ਹਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਔਰ ਖੇਤੀਬਾੜੀ ਮੰਤਰੀ ਸਾਹਿਬ ਨੂੰ ਵੀ, ਜੇ ਸਾਡੇ ਕਿਸਾਨ ਆਗੂ ਜੋ ਵੀ ਮੰਗਾਂ ਸਾਡੀਆਂ ਐਮ ਐਸ ਪੀ ਹੋ ਗਈ, ਚਾਹੇ ਜੋ ਸਾਡੀਆਂ ਇੱਕ ਦੋ ਹੋਰ ਹੈਗੀਆਂ, ਜਿੰਨੇ ਕਿਸਾਨ ਉੱਥੇ ਜ਼ਖਮੀ ਹੋਏ ਆ ਜਾਂ ਦੋ ਤਿੰਨ ਕਿਸਾਨਾਂ ਦੀ ਮੌਤ ਹੋਈ ਆ, ਅਤੇ ਇੱਕ ਕਿਸਾਨ ਦੀ ਜਿਹੜੀ ਉੱਥੇ ਮੌਤ ਹੋਈ ਉਹਦੇ ਸਿੱਧੇ ਦੇ ਸਿੱਧੇ ਸ਼ੁਭਕਰਨ ਜਿਹੜਾ ਮੁੰਡਾ ਸਾਡਾ ਨੌਜਵਾਨ ਮੌੜ ਹਲਕੇ ਦਾ ਪਿੰਡ ਸੀਗਾ, ਔਰ ਉੱਥੋਂ ਦੇ ਇੱਕ ਨੌਜਵਾਨ ਇੱਕੀ ਸਾਲ ਦੇ ਮੁੰਡੇ ਦੀ ਜਿਹੜੀ ਮੌਤ ਹੋਈ ਆ, ਉਹ ਹਜੇ ਤੱਕ ਐਫ ਆਈ ਆਰ ਲਾਂਚ ਨਹੀਂ ਹੋਈ। ਅਸੀਂ ਉਹ ਕਹਿਣਾ ਚਾਹੁੰਦੇ ਹਾਂ ਸਾਰੇ ਕਿ ਉਹਨਾਂ 'ਤੇ ਚਲੋ ਪਰਿਵਾਰ ਨੂੰ ਮਾਲੀ ਮਦਦ ਮਿਲੀ ਆ, ਉਹਦਾ ਧੰਨਵਾਦ ਸਰਕਾਰ ਦਾ, ਔਰ ਜੋ ਐਫ ਆਈ ਆਰ ਲਾਂਚ 'ਤੇ ਐਫ ਆਈ ਆਰ ਲਾਂਚ ਹੋ ਕੇ ਉਹਨਾਂ 'ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਵੇ। ਬਾਕੀ ਸਾਰੇ ਕਿਸਾਨਾਂ ਦਾ ਧੰਨਵਾਦ, ਕਿਉਂਕਿ ਆਪਦੀ ਹਦੂਦਾਂ ਵਾਸਤੇ, ਆਪਦੇ ਹੱਕਾਂ ਵਾਸਤੇ ਲੜਨਾ ਚਾਹੀਦਾ। ਕਿਸਾਨਾਂ ਦਾ ਸਾਡਾ ਸਾਰਿਆਂ ਦਾ ਇੱਕ ਹੈ। ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਜੋ ਪ੍ਰੋਟੈਸਟ ਕੀਤਾ ਜਾ ਰਿਹਾ?
ਮੈਂ ਭਿੰਦਰ ਸ਼ਰਮਾ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅਸੀਂ ਜੋ ਅੱਜ ਸਾਡੇ ਪਾਰਟੀ ਹਾਈ ਕਮਾਂਡ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਕਿਸਾਨਾਂ ਦੀ ਲੜਾਈ ਵਿੱਚ ਖੁੱਲ੍ਹ ਕੇ ਨਾਲ ਸਾਥ ਦੇਣ ਦਾ, ਅਸੀਂ ਕਾਂਗਰਸ ਪਾਰਟੀ ਵੱਲੋਂ ਖੁੱਲ੍ਹ ਕੇ ਸਮਰਥਨ ਦਿੱਤਾ। ਕਦੇ ਵੀ ਪਾਰਟੀਆਂ ਆਪਾਂ ਦੇਖੀਆਂ ਲੁਕਵੀਆਂ ਲੜਾਈਆਂ ਤਾਂ ਲੜਦੀਆਂ, ਕਦੇ ਪਾਰਟੀ ਖੁੱਲ੍ਹ ਕੇ ਆਏ ਕਿਸਾਨਾਂ ਦੀ ਲੜਾਈ ਵਿੱਚ ਇਹ ਤੋਂ ਪਹਿਲਾਂ ਭਾਵੇਂ ਨਹੀਂ ਲੜੀ। ਦੂਜੀ ਗੱਲ, ਸਾਡੇ ਆਲ ਇੰਡੀਆ ਦੇ ਲੀਡਰ ਰਾਹੁਲ ਗਾਂਧੀ ਨੇ ਵੀ ਇਹ ਐਲਾਨ ਕਰਤਾ ਵੀ ਜਿਹੜੀ ਐਮ ਐਸ ਪੀ ਦੀ ਗਰੰਟੀ ਹੈ, ਜਦੋਂ ਸਾਡੀ ਕਾਂਗਰਸ ਦੀ ਸਰਕਾਰ ਅਗਾਂਹ ਬਣੂਗੀ, ਉਹ ਇਹਨਾਂ ਨੇ ਮੈਨੀਫੈਸਟੋ 'ਚ ਅਸੀਂ ਪਾ ਰਹੇ ਹਾਂ ਵੀ ਅਗਾਂਹ ਵਾਸਤੇ ਜੇ ਕਾਂਗਰਸ ਦੀ ਸਰਕਾਰ ਆਈ ਤਾਂ ਅਸੀਂ ਮੈਨੀਫੈਸਟੋ ਦੇਵਾਂਗੇ। ਤੇ ਆਹ ਲੜਾਈ ਹੈ ਜਿਹੜੀ, ਜਿਵੇਂ ਕਿਸਾਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ, ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹਦੇ ਸੰਬੰਧ ਵਿੱਚ ਅਸੀਂ ਪਾਰਟੀ ਹਾਈ ਕਮਾਂਡ ਦੇ ਹੁਕਮਾਂ ਦਾ ਸਾਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਕਿਸਾਨਾਂ ਦੇ ਨਾਲ, ਕਿਉਂਕਿ ਅਸੀਂ ਕਿਸਾਨੀ ਨਾਲ ਰਿਲੇਟਡ ਹੈ, ਸਾਰੀ ਕਾਂਗਰਸ ਪਾਰਟੀ ਕਿਸਾਨਾਂ ਦੀ ਲੜਾਈ ਲੜਨ ਵਾਸਤੇ ਮੂਹਰੇ ਹੋ ਕੇ ਲੜੂਗੀ। ਜਿੱਥੇ ਵੀ ਸਾਨੂੰ ਜਿਵੇਂ ਵੀ ਕਿਸਾਨਾਂ ਦੀ ਜਥੇਬੰਦੀਆਂ ਵੱਲੋਂ ਵੀ ਜੋ ਪ੍ਰੋਗਰਾਮ ਦਿੱਤੇ ਜਾਣਗੇ, ਉਹਨਾਂ ਦਾ ਵੀ ਸਾਥ ਖੁੱਲ੍ਹ ਕੇ ਉਹਨਾਂ ਦੇ ਨਾਲ ਰਲ ਕੇ ਅਸੀਂ ਲੋਕਾਂ ਦੀ ਲੜਾਈ ਲੜਾਂਗੇ।
ਕੀ ਨਾਮ, ਕੀ ਕਹਿਣਾ ਚਾਹੋਗੇ ਅੱਜ ਜੋ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਜੋ ਮੋਦੀ ਸਰਕਾਰ ਨੇ ਪਿਛਲਾ ਸਾਲਾਂ ਤੋਂ ਤਾਨਾਸ਼ਾਹੀ ਵਤੀਰਾ ਅਪਣਾਇਆ ਹੋਇਆ ਹੈ, ਇੱਕ ਬਾਰਡਰ ਬਣਾਤਾ ਹਰਿਆਣੇ ਦਾ ਤੇ ਪੰਜਾਬ ਦਾ, ਉਸ ਸੰਬੰਧ ਵਿੱਚ ਅੱਜ ਟਰੈਕਟਰ ਮਾਰਚ, ਰੋਸ ਮਾਰਚ ਕੀਤਾ ਜਾ ਰਿਹਾ ਕਿਸਾਨਾਂ ਦੀ ਹਮਾਇਤ ਵਿੱਚ ਕਿ ਮੋਦੀ ਸਰਕਾਰ ਜਿਹੜੀ ਹੈ ਕਿਸਾਨਾਂ ਦੇ ਕਿਸ ਤਰ੍ਹਾਂ ਜ਼ਬਰ ਜ਼ੁਲਮ ਕਰ ਰਹੀ ਹੈ। ਕਿਸਾਨਾਂ ਔਰ ਮਜ਼ਦੂਰਾਂ ਦਾ ਦੀ ਹਮਾਇਤ ਵਿੱਚ ਕਾਂਗਰਸ ਪਾਰਟੀ ਵੱਲੋਂ ਟਰੈਕਟਰ ਮਾਰਚ ਕਰਿਆ ਰਿਹਾ ਸਾਰੇ ਹਲਕੇ ਦੇ ਵਿੱਚ। ਇਸੇ ਲੜੀ ਦੇ ਵਿੱਚ ਸਾਡੇ ਮੁਕਤਸਰ ਵਿਧਾਨ ਸਭਾ ਹਲਕੇ ਦੇ ਵਿੱਚ ਵੀ ਕੀਤਾ ਜਾ ਰਿਹਾ, ਤਾਂ ਜੋ ਗੂੰਗੀ ਬੋਲੀ ਜਿਹੜੀ ਸਰਕਾਰ ਆ ਭਾਜਪਾ ਦੀ, ਉਹਨਾਂ ਦੇ ਕੰਨਾਂ ਵਿੱਚ ਕੁਝ ਪਹੁੰਚ ਸਕੇ ਕਿ ਇਦਾਂ ਦਾ ਵਤੀਰਾ ਤਾਂ ਕਦੇ ਅਜੇ ਤੱਕ ਕਿਸੇ ਵਿਰੋਧੀ ਦੇਸ਼ ਨੇ ਜਿਹੜਾ ਆਪਣੇ ਐਂਟੀ ਉਹਨੇ ਵੀ ਨਹੀਂ ਕਦੇ ਕਿਸ ਤਰ੍ਹਾਂ ਨਹੀਂ ਕੀਤਾ ਜਿਸ ਤਰ੍ਹਾਂ ਦਾ ਇਹ ਸਰਕਾਰ ਅਪਣਾ ਰਹੀ ਹੈ।